ਛੋਟੇ ਹੁੰਦੇ ਸੀਗੇ, ਇੱਕ ਖਾਬ ਹੁੰਦਾ ਸੀ, ਜਾਂ ਹੁਣ ਵੀ ਜਦੋਂ ਕਿ ਟੈਨਸ਼ਨ ਹੁੰਦੀ ਆ ਜਾਂ ਮਨ ਉਦਾਸ ਹੁੰਦਾ ਹੈ ਜਾਂ ਜ਼ਿਆਦਾ ਖੁਸ਼ ਹੁੰਦਾ ਹੈ, ਤਾਂ ਮਨ ਕਰਦਾ ਕਿ ਯਾਰ ਪਹਾੜਾਂ ਦੇ ਵਿੱਚ ਚੱਲੀਏ। ਇਹ ਚਿੱਟਾ ਚਿੱਟਾ ਜਿਹੜਾ ਆ, ਇਹ ਬੱਦਲ ਬਣਿਆ ਹੋਇਆ ਆ। ਬੱਦਲ ਇੱਥੇ ਜਦੋਂ ਮੀਂਹ ਪੈ ਜਾਂਦਾ, ਸਲਿੱਪਰੀ ਦਾ ਡਰ ਬਹੁਤ ਹੈ, ਸੋ ਧਿਆਨ ਨਾਲ ਹੀ ਆਉਣਾ ਪੈਂਦਾ ਆ। ਉੱਪਰੋਂ ਥੱਲੇ ਜਾਂਦੇ ਜਾਂਦੇ ਡਿੱਗ ਵੀ ਗਏ ਇੱਕ ਵਾਰੀ ਮੈਡਮ ਜੀ। ਪੈਂਟ ਲਪੇਟ ਲਈ ਸਾਰੀ। ਸਲਿੱਪਰੀ ਹੈ ਨਾ ਸਾਰਾ, ਮੀਂਹ ਪੈ ਗਿਆ, ਹਜੇ ਵੀ ਪੈਰ ਤਿਲਕ ਰਹੇ ਨੇ, ਧਿਆਨ ਨਾਲ। ਇਹ ਰਹੀ ਆਪਣੀ ਵੋਲਵੋ ਤੇ ਇਹ ਸੀਗਾ ਸਾਰਾ ਉੱਪਰ ਜਾ ਕੇ ਘਰ। ਸੋ ਜਗ੍ਹਾ ਹੈਗੀ ਆ ਇਹ ਕੈਂਡਲਟਲ, ਇਹ ਇੰਟਰਲੇਕਨ ਤੋਂ ਕੋਈ 20 ਕੁ ਮਿੰਟਾਂ ਦੀ ਡਰਾਈਵ ਤੇ ਹੈ। ਕੱਲ੍ਹ ਆਪਾਂ ਗਏ ਸੀ
ਗ੍ਰਿੰਡਲਵਰਲਡ।
ਗ੍ਰਿੰਡਲਵਰਲਡ, ਬੜਾ ਸੋਹਣਾ ਲੋਕੇਸ਼ਨ ਸੀਗੀ। Sat shri akal ji ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜਾ ਅੱਜ ਦਾ ਇਹ ਮੇਰਾ ਛੋਟਾ Mini Vlog ਹੈ ਜਿਹੜਾ, ਇਹ ਹੋਣ ਲੱਗਿਆ ਵੀ ਆਪਾਂ ਨਾ switzerland ਦੇ ਵਿੱਚ ਜਿੱਥੇ ਸਟੇ ਕੀਤਾ ਸੀਗਾ, ਉਹ ਜਗ੍ਹਾ ਬੜੀ ਪੀਸਫੁਲ ਸੀਗੀ। ਉਹ ਮੈਂ ਸੋਚਿਆ ਵੀ ਇੱਕ ਵਾਰ ਤੁਹਾਨੂੰ ਦਿਖਾ ਦੇਵਾਂ, ਕਿਉਂਕਿ ਮੈਨੂੰ ਇੰਨੀ ਕੁ ਜ਼ਿਆਦਾ ਵਧੀਆ ਲੱਗੀ। ਜਦੋਂ ਛੋਟੇ ਹੁੰਦੇ ਸੀਗੇ, ਇੱਕ ਖਾਬ ਹੁੰਦਾ ਸੀ, ਜਾਂ ਹੁਣ ਵੀ ਜਦੋਂ ਕਿ ਟੈਨਸ਼ਨ ਹੁੰਦੀ ਆ ਜਾਂ ਮਨ ਉਦਾਸ ਹੁੰਦਾ ਹੈ ਜਾਂ ਜ਼ਿਆਦਾ ਖੁਸ਼ ਹੁੰਦਾ ਹੈ, ਤਾਂ ਮਨ ਕਰਦਾ ਕਿ ਯਾਰ ਪਹਾੜਾਂ ਦੇ ਵਿੱਚ ਚੱਲੀਏ, ਉੱਥੇ ਜਾ ਕੇ ਰਹੀਏ ਅਤੇ ਕੋਈ ਨਾ ਹੋਵੇ ਆਲੇ ਦੁਆਲੇ, ਸ਼ਾਂਤੀ ਹੋਵੇ, ਪੀਸ ਹੋਵੇ, ਚਿੜੀਆਂ ਦੀਆਂ, ਕਾਵਾਂ ਦੀਆਂ ਆਵਾਜ਼ਾਂ ਹੋਣ, ਪੋਲਿਊਸ਼ਨ ਨਾ ਹੋਵੇ, ਟੀ ਟੀ ਪਾ ਪਾ ਨਾ ਹੋਵੇ। ਸੋ ਉਹ ਬੜੇ ਲੰਮੇ ਟਾਈਮ ਤੋਂ ਮੈਂ ਸੋਚ ਵੀ ਰਿਹਾ ਸੀਗਾ ਅਤੇ ਮਨ ਵੀ ਸੀ। ਉਹ ਇੱਛਾ ਜਿਹੜੀ ਆ ਫਾਈਨਲੀ switzerland ਆ ਕੇ ਆਪਣੀ ਪੂਰੀ ਹੋਈ ਹੈ, ਫੁੱਲਫਿਲ ਹੋਈ ਹੈ। ਸੋ ਇੰਨੀ ਵਧੀਆ ਪਲੇਸ ਹੈ ਜਿੱਥੇ ਆਪਾਂ ਸਟੇ ਕੀਤਾ ਸੀਗਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਨੀਚੇ ਛੋਟੇ ਛੋਟੇ ਘਰ ਹੈ, ਉਹ ਸਾਹਮਣੇ ਚਿੱਟਾ ਚਿੱਟਾ ਜਿਹੜਾ ਆ ਉਹ ਬੱਦਲ ਆ। ਸੋ ਮੈਂ ਤੁਹਾਨੂੰ ਲੋਕੇਸ਼ਨ ਦਿਖਾ ਦਿੰਦਾ, ਮੈਨੂੰ ਤਾਂ ਤੁਸੀਂ ਦੇਖਦੇ ਰਹਿੰਦੇ ਹੋ। ਸੋ ਮੈਂ ਲੋਕੇਸ਼ਨ ਇੱਕ ਵਾਰ ਤੁਹਾਨੂੰ ਦਿਖਾਉਂਦਾ ਆ, ਅੰਦਰੋਂ ਵੀ ਦਿਖਾਉਂਦਾ ਆ। ਛੋਟਾ ਜਿਹਾ ਕੋਟੇਜ ਆ ਇਹ, ਪਹਾੜ ਦੀ ਚੋਟੀ ਦੇ ਉੱਪਰ ਬਣਿਆ ਹੋਇਆ ਆ। ਸੋ ਇੱਕ ਵਾਰ ਤੁਹਾਨੂੰ ਪੂਰਾ ਵਿਊ ਦਿਖਾਉਂਦਾ ਆ, ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਸ਼ੁਰੂ ਕਰਦੇ ਹਾਂ ਆਪਣੇ ਕਾਰ ਤੋਂ। ਇਹ ਕਾਰ ਆਪਾਂ ਲਈ ਸੀਗੀ ਜਿਹੜੀ ਰੈਂਟ 'ਤੇ zurich ਏਅਰਪੋਰਟ ਉੱਤਰ ਕੇ। ਇਹ ਨੀਚੇ ਖੜ੍ਹੀ ਆ, ਆਪਾਂ ਫਿਲਹਾਲ ਹੈਗੇ ਆ ਉੱਪਰ ਇਸ ਟਾਈਮ। ਸੋ ਇਹ ਜਿਹੜੇ ਨੇ ਥੱਲੇ ਛੋਟੇ ਛੋਟੇ ਬੜੇ ਸੋਹਣੇ ਘਰ ਦਿਖ ਰਹੇ ਨੇ, ਸਾਰੇ ਆਲੇ ਦੁਆਲੇ ਘਰ ਬਣੇ ਹੋਏ। ਜਿਹੜੀ ਇਹਦੇ ਸਾਹਮਣੇ ਉਹ ਆਪਾਂ ਨੂੰ ਲੋਕੇਸ਼ਨ ਦਿਖਦੀ ਸੀਗੀ, ਵਿਊ ਹੈ, ਉਹ ਆਹ ਵਿਊ ਹੈ ਘਰ ਦੇ ਸਾਹਮਣੇ ਤੋਂ। ਇਹ ਚਿੱਟਾ ਚਿੱਟਾ ਜਿਹੜਾ ਆ, ਇਹ ਬੱਦਲ ਬਣਿਆ ਹੋਇਆ ਆ, ਬੱਦਲ ਹੈ ਮਤਲਬ ਕਿ ਪਹਾੜਾਂ ਦੇ ਵਿੱਚ ਆਇਆ ਹੋਇਆ। ਇੰਨੀ ਜ਼ਿਆਦਾ ਗ੍ਰੀਨਰੀ ਹੈ, ਇੰਨਾ ਜ਼ਿਆਦਾ ਜੀਅ ਲੱਗਦਾ ਆ ਇੱਥੇ ਕਿ ਜੇ ਇੱਥੇ ਤੁਸੀਂ ਹਫ਼ਤਾ 10 ਦਿਨ ਵੀ ਰਹਿੰਦੇ ਹੋ ਤਾਂ ਬੋਰ ਨਹੀਂ ਹੁੰਦੇ। ਇੱਥੋਂ ਹੁਣ ਜਿੱਥੇ ਗੱਡੀ ਖੜ੍ਹੀ ਹੈ, ਇੱਥੋਂ ਉੱਪਰ ਆਉਣ ਦਾ ਰਸਤਾ ਕੀ ਹੈ? ਜਿਹੜਾ ਇਹ ਪੌੜੀਆਂ ਤੇ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਇਹ ਵਾਲੀਆਂ, ਇਹ ਪੌੜੀਆਂ ਇੱਥੋਂ ਚੜ੍ਹ ਕੇ ਉੱਪਰ ਆਉਣਾ ਪੈਂਦਾ ਆ। ਸੋ ਇੱਥੋਂ ਦੀ ਲੈ ਕੇ ਇਹ ਇੱਦਾਂ ਘੁੰਮਦਾ ਆ, ਫੇਰ ਇੱਦਾਂ ਘੁੰਮਦਾ ਇਹ ਰਸਤਾ, ਫੇਰ ਇੱਦਾਂ ਘੁੰਮਦਾ, ਇੱਦਾਂ ਘੁੰਮ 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 ਕੇ ਫੇਰ ਇਹ ਫਾਈਨਲੀ ਉੱਪਰ ਆ ਜਾਂਦਾ ਆ। ਇੱਦਾਂ ਕੱਚੇ ਰਸਤੇ ਬਣੇ ਹੋਏ ਨੇ ਇੱਦਾਂ ਦੇ, ਠੀਕ ਹੈ ਜੀ। ਫਿਰ ਇਹ ਉੱਪਰ ਆ ਜਾਂਦਾ ਹੈ ਅਤੇ ਉੱਪਰ ਆ ਕੇ ਫਿਰ ਜਿਹੜਾ ਆਪਣਾ ਘਰ ਹੈਗਾ ਹੈ ਜੀ, ਉਹ ਹੈਗਾ ਆ ਇਹ ਵਾਲਾ।
ਇੰਨਾ ਕੁ ਜਿਹੜਾ ਕੋਟੇਜ ਆ ਉਹ ਬਣਿਆ ਹੋਇਆ। ਤੇ ਬਾਹਰ ਬੈਠਣ ਵਾਸਤੇ ਸਭ ਤੋਂ ਪਹਿਲਾਂ ਇਹ ਕੁਰਸੀਆਂ ਲੱਗੀਆਂ ਹੋਈਆਂ, ਚਾਰ ਕੁਰਸੀਆਂ। ਤੇ ਅੱਜ ਮਾੜਾ ਮਾੜਾ ਮੀਂਹ ਵੀ ਪੈ ਰਿਹਾ। ਤੇ ਨਾਲ ਹੀ ਇੱਥੇ ਜਦੋਂ ਉੱਥੇ ਠੰਡ ਜ਼ਿਆਦਾ ਹੁੰਦੀ ਹੈ, ਬਰਫ਼ ਪੈਂਦੀ ਹੈ, ਤੇ ਜਿੰਨਾ ਹਰਾ ਹਰਾ ਦਿਖ ਰਿਹਾ ਹੈ ਨਾ, ਇਹ ਸਾਰਾ ਇਹ ਚਿੱਟਾ ਹੋ ਜਾਂਦਾ, ਬਿਲਕੁਲ ਸਫੇਦ। ਸੋ ਇਹਦੇ ਵਿੱਚ ਆਪਾਂ ਤੁਸੀਂ ਅੱਗ ਬਾਲ ਕੇ ਜਿਹੜਾ ਆਨੰਦ ਲੈ ਸਕਦੇ ਹੋ ਤੇ ਬਾਹਰ ਬਹਿ ਸਕਦੇ ਹੋ। ਇਹ ਸਟੇ ਹੈ, ਇੱਥੇ ਤੁਸੀਂ ਬਹਿ ਸਕਦੇ ਹੋ। ਇੱਧਰ ਲੱਕੜਾਂ ਪਈਆਂ ਨੇ, ਇਹ ਲੱਕੜਾਂ ਚੱਕੋ, ਇਹਦੇ 'ਚ ਅੱਗ ਚਲਾਓ ਤੇ ਇੱਥੇ ਬੈਠੋ ਆਰਾਮ ਨਾਲ। ਬੀਅਰ ਬੂਰ ਜਾਂ ਦਾਰੂ ਸ਼ਾਰੂ ਪੈਗ ਪੁੱਗ ਲਾਣੇ ਆ ਤੇ ਲਾਓ, ਤੇ ਜਾਂ ਫਿਰ ਕੁਦਰਤ ਦਾ ਆਨੰਦ ਮਾਣੋ। ਤੇ ਜਿਹੜਾ ਹੁਣ ਘਰ ਹੈ ਉਹਦੀ ਐਂਟਰੀ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਇਹ ਉਹਦੀ ਐਂਟਰੀ ਹੈ, ਦੋ ਦਰਵਾਜ਼ੇ ਹੈ, ਇੱਕ ਦਰਵਾਜ਼ਾ ਇਹ, ਇੱਕ ਦਰਵਾਜ਼ਾ ਇਹ। ਸੋ ਜਦੋਂ ਆਪਾਂ ਐਂਟਰ ਕਰਦੇ ਹਾਂ, ਪਾਠ ਚੱਲ ਰਿਹਾ, ਪਾਠ ਲਾਇਆ ਹੋਇਆ ਆਪਾਂ। ਐਂਟਰ ਕਰਦੇ ਹਾਂ ਹੀ ਬੜਾ ਸੋਹਣਾ ਇਹ ਇੰਨਾ ਕੁ ਲਿਵਿੰਗ ਏਰੀਆ ਕਹਿ ਸਕਦੇ ਹੋ, ਡਾਈਨਿੰਗ ਏਰੀਆ ਕਹਿ ਸਕਦੇ ਹੋ, ਵਿੱਚ ਹੀ ਇਹਦੇ ਕਿਚਨ ਬਣਿਆ ਹੋਇਆ। ਸੋ ਇੱਧਰੋਂ ਐਂਟਰ ਕਰਕੇ ਬੜਾ ਸੋਹਣਾ ਕਿਚਨ ਹੈ, ਸਾਹਮਣੇ ਟੀਵੀ ਚੱਲ ਰਿਹਾ ਹੈ, ਟੀਵੀ ਦਾ ਬੜੀ ਸੋਹਣੀ ਅਲਮਾਰੀ ਟਾਈਪ ਬਣੀ ਹੋਈ ਹੈ। ਇਹਨੂੰ ਆਪਾਂ ਬੰਦ ਵੀ ਕਰ ਸਕਦੇ ਹਾਂ ਤੇ ਇਹਨੂੰ ਖੋਲ੍ਹ ਵੀ ਸਕਦੇ ਹਾਂ। ਤੇ ਇਹ ਚਾਰ ਬੰਦਿਆਂ ਵਾਸਤੇ ਬਹਿ ਕੇ ਡਿਨਰ ਕਰਨ ਦਾ ਏਰੀਆ। ਇੱਥੋਂ ਸਾਹਮਣੇ ਵਿਊ ਜਿਹੜਾ ਖਿੜਕੀ ਦੇ ਵਿੱਚੋਂ ਵਿਊ ਬੜੇ ਸੋਹਣੇ ਦਿਖਦੇ ਆ। ਇਹਨੂੰ ਖੋਲ੍ਹ ਵੀ ਸਕਦੇ ਹਾਂ, ਬਾਹਰ ਕੁਦਰਤ ਦਾ ਆਨੰਦ ਲੈ ਸਕਦੇ ਹਾਂ। ਤੇ ਇਹ ਇੰਨਾ ਕੁ ਏਰੀਆ ਆ ਸਿਰਫ ਜਿੰਨਾ ਕੁ ਦਿਖ ਰਿਹਾ ਹੋਣਾ ਤੁਹਾਨੂੰ। ਇੱਕ ਇੱਧਰ ਬਣਿਆ ਹੋਇਆ, ਇੱਧਰ ਰਾਈਟ ਹੈਂਡ ਸਾਈਡ ਛੋਟਾ ਜਿਹਾ ਰੂਮ, ਸਿਰਫ ਇੰਨੀ ਕੁ ਜਗ੍ਹਾ ਹੈ ਇਹ। ਇੱਕ ਥੱਲੇ ਸੌ ਸਕਦਾ ਆ ਬੰਦਾ, ਇੱਕ ਬੰਦਾ ਸੌ ਸਕਦਾ ਆ ਉੱਪਰ, ਜਾਣੀ ਚਾਰ ਬੰਦਿਆਂ ਵਾਸਤੇ ਬਣੀ ਹੋਈ ਹੈ ਕੋਟੇਜ ਇਹ ਜਿਹੜੀ ਪੂਰੀ ਬਣੀ ਹੋਈ ਹੈ। ਇੱਕ ਬੰਦਾ ਥੱਲੇ ਸੌ ਸਕਦਾ ਹੈ ਕਮਰੇ ਦੇ ਇੰਨੇ ਕੁ ਦੇ, ਇੱਕ ਬੰਦਾ ਉੱਪਰ। ਸੋ ਜਿਹੜਾ ਮੇਨ ਇਹਨਾਂ ਦਾ ਬੈੱਡਰੂਮ ਹੈ ਉਹ ਰਿਹਾ ਇਹ ਵਾਲਾ। ਕੀ ਦੇਖ ਰਹੇ ਹੋ?
ਉਹ ਦੇਖ ਰਹੀ ਹਾਂ ਬੱਦਲ।
ਬੱਦਲ ਚਿੱਟਾ ਚਿੱਟਾ ਬਹੁਤ ਸੋਹਣਾ ਆਇਆ ਹੋਇਆ ਅੱਗੇ।
ਬਹੁਤ ਸੋਹਣਾ ਵਿਊ ਆ। ਉਹ ਦੇਖੋ ਟ੍ਰੇਨ ਜਾਂਦੀ, ਕਿੰਨਾ ਸੋਹਣਾ ਵਿਊ ਆ।
ਉਹ ਟ੍ਰੇਨ ਜਾ ਰਹੀ ਹੈ ਵਿੱਚ।
ਨਜ਼ਾਰਾ ਲੈ ਰਹੀ ਹਾਂ।
ਇਹ ਵਾਲਾ ਜਿਹੜਾ ਮੇਨ ਬੈੱਡਰੂਮ ਹੈ ਤੇ ਬਹੁਤ ਛੋਟਾ ਹੈ ਇਹ ਵੀ, ਪੂਰਾ ਪੂਰਾ ਹੀ ਹੈ ਜਗ੍ਹਾ। ਉਸ ਤੋਂ ਬਾਅਦ ਇਹ ਹੀਟਰ ਲੱਗੇ ਹੋਏ ਨੇ ਥੱਲੇ ਚਿੱਟੇ ਚਿੱਟੇ ਰੰਗ ਦੇ, ਕਿਉਂਕਿ ਠੰਡ ਜ਼ਿਆਦਾ ਹੋ ਜਾਂਦੀ ਹੈ ਸਿਆਲਾਂ 'ਚ। ਇੱਧਰ ਵਾਲੀ ਸਾਈਡ ਆ ਜਾਂਦਾ ਆ ਛੋਟਾ ਜਿਹਾ ਵਾਸ਼ਰੂਮ ਤੇ ਇੱਕ ਦਰਵਾਜ਼ਾ ਰਿਹਾ ਇੱਧਰ। ਇੱਧਰੋਂ ਵੀ ਆਪਾਂ ਨਿਕਲ ਕੇ ਸੇਮ ਬਾਹਰ ਹੀ ਆ ਜਾਂਦੇ ਹਾਂ। ਤੇ ਇਹਦੀ ਬੈਕ ਸਾਈਡ ਤੇ ਵੀ ਬੜੀ ਸੋਹਣੀ ਲੋਕੇਸ਼ਨ ਹੈ।
ਇਹ ਰਿਹਾ ਇਹਦੀ ਬੈਕ ਸਾਈਡ ਦਾ ਵਿਊ, ਇਹ ਇਹਦੇ ਉੱਪਰ ਦਾ ਪੂਰਾ ਹਰਿਆਲੀ ਨਾਲ ਭਰਿਆ ਹੋਇਆ। ਕੁਦਰਤ ਦਾ ਆਨੰਦ ਸਾਰਾ ਇੱਥੇ ਹੀ ਹੈ। ਬੜੀ ਸੋਹਣੀ ਪੀਸਫੁਲ ਜਗ੍ਹਾ ਹੈ, ਰਿਕਮੈਂਡ ਮੈਂ ਪੂਰੀ ਕਰੂੰਗਾ ਜੇ ਕਿਸੇ ਨੇ ਰਹਿਣਾ ਆ ਤਾਂ, ਜਿਹਨੂੰ ਸ਼ਾਂਤੀ ਪਸੰਦ ਹੈ। ਪਰ ਸਿਟੀ ਤੋਂ ਬਾਹਰ ਹੈ, ਸੋ ਇੱਥੇ ਜ਼ਿਆਦਾ ਕੋਈ ਐਕਸੈਸ ਨਹੀਂ ਹੈ। ਜੇ ਥੱਲੇ ਜਾਣਾ ਹੈ ਤਾਂ 100 ਮੀਟਰ ਥੱਲੇ ਉਤਰਨਾ ਪੈਂਦਾ। ਇਹ ਰਸਤਾ ਜਿਹੜਾ ਦਿਖਾਇਆ ਸੀਗਾ ਮੈਂ, 100 ਮੀਟਰ ਉੱਪਰ ਚੜ੍ਹਨਾ ਪੈਂਦਾ ਆ। ਸੋ ਉਹਦੇ ਵਿੱਚ ਬੈਗ ਜਿਹੜੇ ਭਾਰੀ ਬੈਗ ਨੇ ਉਹ ਨਹੀਂ ਆਪਾਂ ਲੈ ਕੇ ਆ ਸਕਦੇ ਉੱਪਰ, ਭਾਰੀ ਬਹੁਤ ਆ ਉਹ, ਰਸਤਾ ਸਲਿੱਪਰੀ ਹੈ, ਸੋਰੀ ਭਾਰੀ ਨਹੀਂ, ਰਸਤਾ ਸਲਿੱਪਰੀ ਹੈ, ਪੈਰ ਤਿਲਕਣ ਦਾ ਵੀ ਖਤਰਾ ਆ। ਅਤੇ ਕੁਦਰਤ ਦਾ ਆਨੰਦ ਜਦੋਂ ਕੁਦਰਤ ਨੇ ਬਣਾਇਆ ਹੋਊਗਾ ਨਾ ਆਪਣੇ ਰਹਿਣ ਦੀ ਜਗ੍ਹਾ ਤੇ ਇੱਥੇ ਬਣਾਈ ਹੋਊਗੀ, ਕਿਉਂਕਿ ਇੰਨੀ ਸ਼ਾਂਤੀ ਨਾਲ ਭਰਿਆ ਹੈ। ਇਹ ਹੈ ਇੰਨਾ ਕੁ ਰਸਤਾ, ਪੈਰ ਸਲਿੱਪ ਹੁੰਦੇ ਆ ਇੱਥੋਂ ਨਾ ਜਦੋਂ ਆਪਾਂ ਤੁਰਦੇ ਹਾਂ। ਅਤੇ ਕੀ ਹੋਇਆ, ਧਿਆਨ ਦੇ ਨਾਲ ਜਾਣਾ ਪੈਣਾ, ਸਾਰਾ ਰਸਤਾ ਬਣਿਆ ਹੋਇਆ ਥੱਲੇ ਜਾਣ ਵਾਸਤੇ। ਸਾਹਮਣੇ ਛੋਟੇ ਛੋਟੇ ਘਰ, ਪਰ ਇੱਥੇ ਜਦੋਂ ਮੀਂਹ ਪੈ ਜਾਂਦਾ ਸਲਿੱਪਰੀ ਦਾ ਡਰ ਬਹੁਤ ਹੈ, ਸੋ ਧਿਆਨ ਨਾਲ ਹੀ ਆਉਣਾ ਪੈਂਦਾ ਆ, ਧਿਆਨ ਨਾਲ। ਉੱਪਰੋਂ ਥੱਲੇ ਜਾਂਦੇ ਜਾਂਦੇ ਡਿੱਗ ਵੀ ਗਏ ਇੱਕ ਵਾਰੀ ਮੈਡਮ ਜੀ, ਪੈਂਟ ਲਪੇਟ ਲਈ ਸਾਰੀ।
ਸਾਰੇ ਨਹੀਂ ਲਿਬੜੇ, ਮਾੜੀ ਜਿਹੀ ਲਿਬੜੀ ਆ, ਆਹ ਲਿਬੜੀ ਆ। ਤੁਸੀਂ ਆ ਜਾਓ, ਫੋਨ ਛੱਡ ਦੋ, ਗਿਰ ਨਾ ਜਾਇਓ। ਪਤਾ ਮੇਰਾ ਨੀਚੇ ਜਾਣ ਨੂੰ ਡਰ ਲੱਗਦਾ।
ਸਲਿੱਪਰੀ ਹੈ ਨਾ ਸਾਰਾ, ਮੀਂਹ ਪੈ ਗਿਆ, ਹਜੇ ਵੀ ਪੈਰ ਤਿਲਕ ਰਹੇ ਨੇ, ਧਿਆਨ ਨਾਲ। ਇਹ ਰਹੀ ਆਪਣੀ ਵੋਲਵੋ, ਤੇ ਇਹ ਸੀਗਾ ਸਾਰਾ ਉੱਪਰ ਜਾ ਕੇ ਘਰ। ਥੱਲੇ ਆਉਣਾ ਚੜ੍ਹਨਾ ਤਾਂ ਖਾਲਾ ਜੀ ਦਾ ਬਾਲਾ ਹੀ ਹੈ, ਸਟਰਗਲ ਬਹੁਤ ਕਰਨਾ ਪੈਂਦਾ। ਸੋ ਜਗ੍ਹਾ ਹੈਗੀ ਹੈ ਇਹ ਕੈਂਡਲਟਲ, ਇਹ ਇੰਟਰਲੇਕਨ ਤੋਂ ਕੋਈ 20 ਕੁ ਮਿੰਟਾਂ ਦੀ ਡਰਾਈਵ 'ਤੇ ਹੈ। ਇੱਥੋਂ ਸਾਰੇ ਜਿਹੜੇ ਸੋਹਣੇ ਸੋਹਣੇ ਪਿੰਡ ਹੈ ਉਹ ਸਾਰੇ ਇੱਥੋਂ ਨੇੜੇ ਹੈ। ਸੋ ਇੱਥੋਂ ਡਰਾਈਵ ਕਰਕੇ 20 ਮਿੰਟ ਦੀ ਡਰਾਈਵ ਕਰਕੇ ਇੰਟਰਲੇਕਨ ਜਾ ਸਕਦੇ ਹਾਂ, 20-25 ਮਿੰਟ ਦੀ ਡਰਾਈਵ ਕਰਕੇ ਆਪਾਂ wengen ਜਾ ਸਕਦੇ ਹਾਂ, 10-15 ਮਿੰਟ ਦੀ ਡਰਾਈਵ 'ਤੇ ਸਪਾਈਜ਼ ਹੈ। ਅਤੇ ਉਸ ਤੋਂ ਬਾਅਦ ਜਿੱਥੇ ਕੱਲ੍ਹ ਗਏ ਸੀ ਆਪਾਂ, ਕਿੱਥੇ ਗਏ ਸੀ, ਲੋਟਰ ਬਰੋਨੀਅਨ,
ਲੋਟਰ ਬ੍ਰੈਨਨ।
ਲੋਟਰ ਬਰਨਨ, ਸੋ ਉਹ ਵੀ 20-25 ਮਿੰਟ ਦੀ ਡਰਾਈਵ 'ਤੇ ਹੈ। ਸਾਰੇ ਇਹਦੇ ਨੇੜੇ ਨੇੜੇ ਹੀ ਨੇ। ਸੋ ਇੱਥੇ ਰਹਿਣਾ ਠੀਕ ਆ, ਜੇ ਆਲੇ ਦੁਆਲੇ ਸਾਰੇ ਪਿੰਡ ਘੁੰਮਣੇ ਆ ਅਤੇ ਇੱਥੇ ਆਪਾਂ ਸਾਰੇ ਪਿੰਡ ਵਗੈਰਾ ਨੇ ਜਿਹੜੇ ਇੱਥੇ ਰਹਿ ਕੇ ਹੀ ਘੁੰਮ ਸਕਦੇ ਹਾਂ।
ਮੀਂਹ ਆ ਗਿਆ।
ਕੱਲ੍ਹ ਆਪਾਂ ਗਏ ਸੀ
ਗ੍ਰਿੰਡਲਵਰਲਡ।
ਗ੍ਰਿੰਡਰ ਵਰਲਡ, ਬੜਾ ਸੋਹਣਾ ਲੋਕੇਸ਼ਨ ਸੀਗੀ। ਹੁਣ ਅਸੀਂ ਜਾ ਰਹੇ ਹਾਂ ਗ੍ਰਿਸਵਰਲਡ ਕਰਕੇ ਕੋਈ ਜਗ੍ਹਾ ਆ ਉੱਥੇ, ਉੱਥੋਂ ਲੈਣੀ ਆ ਟ੍ਰੇਨ, ਟ੍ਰੇਨ ਲੈ ਕੇ ਜਿਹੜੀ ਪੁਰਾਣੀ ਟ੍ਰੇਨ ਚੱਲਦੀ ਆ ਪਹਾੜਾਂ ਦੇ ਵਿੱਚ, ਉਹ ਦੇਖਣੀ ਆ। ਹੁਣ ਉੱਥੇ ਜਾ ਰਹੇ ਹਾਂ ਫਿਲਹਾਲ।
ਉਹ ਦੇਖੋ ਬੱਦਲ।
ਸੋ ਇਹ ਸੀਗਾ ਇੱਕ Mini Vlog ਘਰ ਦਾ, ਕਿ ਇੱਥੋਂ ਲੋਕੇਸ਼ਨ ਬਹੁਤ ਸੋਹਣੀ ਹੈ। ਮੇਨ ਦਿਖਾਉਣ ਦਾ ਮਤਲਬ ਸੀਗਾ ਕਿ ਲੋਕੇਸ਼ਨ ਤੇ ਪੀਸਫੁਲ ਤੇ nature, ਜਿੰਨੇ ਵੀ ਇੰਜੋਏ ਕਰਨਾ ਆ ਤੇ ਉਹ ਕਰ ਸਕਦੇ ਹੋ switzerland ਇੱਥੇ ਆ ਕੇ।
ਉਹ ਦੇਖਿਆ ਤੁਸੀਂ, ਉਹ ਵਾਲਾ ਬੱਦਲ?
ਬੱਦਲ ਦਿਖਾਤੇ ਹਾਂ। ਸੋ ਬਾਕੀ switzerland ਦੇ ਜਿਹੜੇ ਵਲੋਗ ਨੇ ਉਹ ਤੁਸੀਂ ਅਲੱਗ ਤੋਂ ਦੇਖ ਸਕਦੇ ਹੋ। ਸੋ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ ਇੰਨੀ ਕੁ ਵੀਡੀਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। Sat shri akal.